ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ ਆਪਾਂ ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਬਾਈ ਹੋਣਾਂ ਨੇ ਚਾਰ ਪੰਜ ਲਗਭਗ ਝੋਟੀਆਂ ਲੈ ਕੇ ਆਂਦੀਆਂ, ਪਰ ਨੀਲੀ ਵਿੱਚ ਜ਼ਰੂਰ ਹੁੰਦੀ ਆ ਹਰ ਵੀਡੀਓ ਵਿੱਚ। ਤੇ ਗੱਲਬਾਤ ਕਰੀਏ ਬਾਈ ਜੀ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ?
ਹਾਂ, ਠੀਕ ਹੈ ਬਾਈ ਜੀ।
ਹੋਰ ਵੀਰ, ਤੇਰਾ ਕੀ ਹਾਲ ਆ?
ਠੀਕ ਠਾਕ।
ਕਿੱਦਾਂ?
ਠੀਕ ਹੈ ਬਾਈ ਜੀ।
ਬੜੀ ਗਰਮੀ ਕੀਤੀ ਹੈ।
ਗਰਮੀ ਤਾਂ
ਬਹੁਤਾ ਹੀ ਕੰਮ ਤਪਿਆ ਪਿਆ।
ਬੜਾ ਤਪ ਗਿਆ।
ਤੂੰ ਤਾਂ ਚੱਲ ਬਚਿਆ, ਉਦਾਂ ਗੱਡੀ ਗੁੱਡੀ 'ਚ ਰਹਿਣਾ ਜ਼ਿਆਦਾ।
ਹਾਂਜੀ।
ਮੋਟਰਸਾਈਕਲ ਤੇ ਬੁਰਾ ਹਾਲ ਹੁੰਦਾ।
ਬੁਰਾ ਹਾਲ।
ਡੰਗਰ ਹੁਣ ਕੀ ਲਿਆਉਣੇ ਆ ਵੀ ਸਵੇਰੇ 9-10 ਵਜੇ ਤੱਕ ਹੀ ਰਹੀਦਾ, ਜਾਈਦਾ, ਮੁੜ ਕੇ ਤੇ ਕੋਈ ਬੂਹਾ ਨਹੀਂ ਖੋਲ੍ਹਦਾ। ਵੜ ਜਾਂਦੇ ਏਸੀਆਂ ਵਾਲੇ ਕਮਰਿਆਂ 'ਚ ਲੋਕ ਕੇ।
ਮੁੜ ਜੇ ਵਾਸੇ।
ਮੁੜ ਕੇ ਤੇ ਜਿਹੜਾ ਜੇ ਅਸੀਂ ਵੀ ਜਾਂਦੇ ਤਾਂ ਆਂਹਦੇ ਕਿਹੜਾ ਸ਼ਦਾਈ ਜਿਹੜਾ ਧੁੱਪੇ ਤੁਰਿਆ ਫਿਰਦਾ ਆ। ਤੇ ਫੇਰ ਕਿਤੇ ਸ਼ਾਮਾਂ ਨੂੰ ਐਸ ਵੇਲੇ 4-5 ਵਜੇ ਨਾ ਕਿਸੇ ਨਾਲ।
ਹੁੰਦਾ।
ਔਖਾ ਕੰਮ ਤੇ ਬਚ ਕੇ ਵੀ ਰਹਿਣਾ ਚਾਹੀਦਾ ਵਾ। ਜੇ ਕੰਮ ਚੱਲਦਾ ਤੇ ਫਿਰ ਜ਼ਰੂਰੀ ਧੁੱਪੇ ਜਾਣਾ, ਹਨਾ?
ਬਿਲਕੁਲ ਭਾਜੀ, ਬਿਲਕੁਲ।
ਆਹੋ, ਤੇ ਜੇ ਕੋਈ ਮਜਬੂਰੀ ਆ ਕਿਸੇ ਨੇ, ਹੁਣ ਜਿੱਦਾਂ ਅੱਜ ਮੈਂ ਆਇਆ ਦੁਪਹਿਰੇ ਤੇ ਮੈਨੂੰ ਬਹੁਤ ਗਰਮੀ ਲੱਗੀ, ਸੜਕ ਤੇ ਤਪੀ ਐ ਆਉਂਦੀ, ਉਦੋਂ ਵੱਜੇ ਸੀ 2:30-3 ਦਾ ਟਾਈਮ। ਮੈਨੂੰ ਕੰਮ ਹੀ ਕੋਈ ਸ਼ਹਿਰ ਗਿਆ।
ਤੇ ਔਖਾ ਬਾਈ ਜੀ ਸਾਡਾ ਵੀ ਮਿੰਟ ਪਿੱਛੋਂ ਮੰਨ ਕੇ ਚੱਲ ਉਤਰਨਾ ਕਰਨਾ, ਹਾਂਜੀ, ਹਾਂ।
ਆਹੋ, ਏਸੀ ਤੁਸੀਂ ਕਿਹੜੇ ਵੀ ਗੱਡੀ 'ਚ ਰਹਿੰਦੇ। ਤੁਸੀਂ ਵੀ ਕਦੀ ਉਤਰੇ, ਕਦੀ ਚੜ੍ਹ ਹਾਂ, ਹਾਂ।
ਤੇ ਉਹ ਏਸੀ ਜ਼ਿਆਦਾ ਮਾਰ ਕਰਦਾ। ਤੇ ਬਿਮਾਰ ਜ਼ਿਆਦਾ ਕਰਦਾ ਜੀ।
ਹਾਂ, ਗਰਮੀ ਤਾਂ ਹੁਣ ਦਿਨ ਆ, ਚਲੋ ਜਿੰਨਾ ਚਿਰ ਮੀਂਹ ਮੂੰਹ ਨਹੀਂ ਪੈਂਦਾ, ਹਨਾ।
ਔਖਾ ਹੀ ਹੈ ਬਾਈ।
ਹੋਰ ਕਿੱਦਾਂ?
ਬਸ।
ਘਰ ਪਰਿਵਾਰ ਠੀਕ ਠਾਕ ਹੈ? ਕਰੀਏ ਕੰਮ?
ਹਾਂਜੀ, ਹਾਂਜੀ।
ਮੱਝਾਂ ਅੱਜ ਤਿੰਨ ਆ।
ਹਾਂਜੀ।
ਤੇ ਉਦਾਂ ਕੱਲ੍ਹ ਚਾਰ ਸੀਗੀਆਂ।
ਹਾਂਜੀ।
ਇੱਕ ਫਿਰ ਮੱਝ ਵਿਕ ਗਈ ਕੱਲ੍ਹ। ਸੂਈਆਂ ਹੀ ਆ, ਤਿੰਨੇ ਮੱਝਾਂ ਸੂਈਆਂ ਹੀ ਆ।
ਠੀਕ ਹੈ, ਸੂਈਆਂ ਜੀ।
ਹਾਂਜੀ, ਤੇ ਹੈਗੀਆਂ ਚੰਗੀਆਂ।
ਚੰਗੀਆਂ।
ਦੁੱਧ ਵਾਲੀਆਂ। ਤੇ ਇੱਕ ਗੱਲ ਹੈ ਵੀ ਸੰਦੀਪ ਵੀ ਚਲੋ ਚੰਗਾ ਹੀ ਆ, ਮੈਂ ਕਾਚੜ ਵਾਚੜ ਜੀ ਨਹੀਂ ਲੈਂਦਾ।
ਹਾਂਜੀ, ਹਾਂਜੀ।
ਵਪਾਰ ਆ, ਵਪਾਰ ਦੇ ਵਿੱਚ ਨਾ ਇਹ ਚੀਜ਼ ਆ ਵੀ ਲੋਕ ਚਾਹੀਦਾ ਵੀ ਆ ਵੇਖਣਾ। ਵੀ ਵਪਾਰੀ ਵੇਂਹਦੇ ਆ ਨਫਾ। ਚਾਹੀਦਾ ਵੇਖਣਾ ਨਫਾ ਹੀ ਆ।
ਹਾਂਜੀ, ਹਾਂਜੀ।
ਪਰ ਮੈਂ ਪਸ਼ੂ ਵੇਹਨਾ।
ਪਸ਼ੂ।
ਜੇ ਮੈਨੂੰ ਚੰਗਾ ਲੱਗ ਗਿਆ ਨਾ, ਤੇ ਫਿਰ ਮੈਂ ਨਫਾ ਨਹੀਂ ਵੇਂਹਦਾ ਵੀ ਮੈਨੂੰ ਦੇਵੇ ਕੱਖ ਨਾ ਦੇਵੇ, ਮੈਨੂੰ ਇੱਕ ਹੁੰਦਾ ਵੀ ਆਪਣੇ ਘਰ ਜਾ ਕੇ ਵੇਚਣਾ ਆ।
ਵੇਚਣਾ ਬਸ।
ਬੜੀਆਂ ਮੱਝਾਂ ਇਦਾਂ ਮੈਂ ਲੈਂਦਾ ਵਾਂ ਵੀ ਕਿੰਨੇ ਬੰਦਿਆਂ ਨੇ ਪੈਸੇ ਪੂਸੇ ਲਾਏ ਹੁੰਦੇ ਉੱਤੇ ਤੇ ਨਹੀਂ ਸੂਤਰ ਆਉਂਦਾ, ਫਿਰ ਮੈਂ 2, 4, 5 ਹਜ਼ਾਰ ਪਾ ਕੇ ਮੈਂ ਜਿਹਦੇ ਮੈਨੂੰ ਚੰਗਾ ਲੱਗ ਜੇ, ਫਿਰ ਮੈਂ ਛੱਡਦਾ ਨਹੀਂ, ਫਿਰ ਮੈਂ ਲੈ ਲੈਂਦਾ।
ਲੈ।
ਨਾ ਨਫਾ ਦਊ ਤੇ ਪੂਰੇ ਕਰ ਦਊ, ਪੂਰੇ ਨਾ ਕਰੂ 2-4 ਹਜ਼ਾਰ ਘਟਾ ਦਊਗੀ, ਪਰ ਡੰਗਰ ਮਾੜਾ ਨਹੀਂ ਲਿਆਉਣਾ, ਚੰਗਾ ਲਿਆਉਣਾ। ਤੇ ਹੁਣ ਤੇ ਕੰਮ ਇਦਾਂ ਦਾ ਵਾ ਵੀ ਚੰਗਾ ਲੱਭਦਾ ਨਹੀਂ ਆ, ਬੜਾ ਬੜਾ ਫਿਰਨਾ ਪੈਂਦਾ, ਤੇ ਜਿਹਦੇ ਕੋਲ ਚੰਗਾ ਹੈਗਾ ਉਹ ਦੂਣਾ ਹੀ ਮੁੱਲ ਕਰੀ ਜਾਂਦਾ। ਤੇ ਫਿਰ ਵੀ ਚਲੋ ਕਸਾ ਕਸਾਈ ਕਰਕੇ ਦੂਰ ਨੇੜੇ ਜਾ ਕੇ ਕੋਸ਼ਿਸ਼ ਕਰੀਦੀ ਆ ਵੀ ਨਾਲੇ ਚਲੋ ਇੱਕ ਗੱਲ ਆ ਵੀ ਵਿਕੀ ਵੁਕੀ ਤੇ ਜਾਂਦੇ, ਹੁਣ ਜਿੰਨਾ ਚਿਰ ਇਹਦੇ ਉੱਤੇ ਆਪਣਾ ਮੂੰਹ ਨਾ ਵਿਖਾਈਏ ਲੋਕਾਂ ਨੂੰ, ਲੋਕ ਭੁੱਲ ਜਾਂਦੇ ਆ।
ਭੁੱਲ ਜਾਂਦੇ, ਬਿਲਕੁਲ, ਹਨਾ? ਬਿਲਕੁਲ।
ਇੱਕ ਦੋ ਮੱਝਾਂ ਦੂਜੇ ਤੀਜੇ ਦਿਨ ਆਪਾਂ ਰੋਜ਼ ਵਾਲੇ ਦਿਨ, ਤੇ ਵਿਕੀ ਵੁਕੀ ਜਾਂਦੀਆਂ।
ਹਾਂਜੀ।
ਤੇ ਦੂਜੀ ਗੱਲ ਆ ਵੀ ਹੁਣ ਇਹ ਲੋਕ ਲੱਭਦੇ ਵੀ ਪਰਤਾ।
ਪਰਤਾ।
ਪਰਤਾ ਪਿੱਛੋਂ ਨਹੀਂ ਮਿਲਦਾ ਤੇ ਕਰ ਸਗੋਂ ਮੰਦੇ 'ਚ ਕਮਾਈ ਜ਼ਿਆਦਾ ਕਰ ਲਈ। ਹੁਣ ਤੇਜ਼ ਆ ਨਾ ਕੰਮ।
ਔਖਾ ਬਾਈ।
ਹੁਣ ਕੰਮ ਔਖਾ। ਆਹ ਝੋਟੀ ਸੰਦੀਪ ਸਿੰਘ ਦੂਜਾ ਸੂਆ, ਦੂਜਾ ਸੂਆ, ਦੂਜਾ ਸੂਆ।
ਦੂਜਾ ਸੂਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਵੇਲੇ ਥੱਲੇ ਦੁੱਧ ਹੈਗਾ 13 ਲੀਟਰ।
13 ਕਿਲੋ, ਠੀਕ ਆ।
ਤੇ ਇਹ ਕਾਗਜ਼ ਵਰਗੀ ਚਮੜੀ ਇਹਦੀ ਹੈ, ਉਹ ਜਿਹੜਾ ਪੂਛ ਨੂੰ ਵੱਟ ਕੇ ਚੜਾਉਂਦੇ ਹੁੰਦੇ ਨਾ, ਉਹ ਵੀ ਚੜਦਾ ਹੀ ਪੂਰਾ।
ਹੂੰ। ਹਾਂਜੀ, ਉਹ ਵੀ ਚੜਦਾ। ਦਿਖਾ ਦਿਖਾ ਲਿਆ ਲਿਆ ਲਿਆ।
ਹਾਂ, ਐ ਵਧੀਆ ਕੰਮ ਹੈ, ਸਾਰਾ ਕੁਝ ਹੀ ਓਕੇ ਆ, ਧਾਰ ਚਵਾਈ ਬਿਲਕੁਲ। ਤੇ ਜੇ ਮੈਂ ਕਹਿ ਨਾ ਵੀ ਮਤਲਬ ਵੀ ਹਰਿਆਣਾ ਲਿਆਂਦੀ ਆ,
ਮੈਂ ਕਿਹਾ ਸੋਹਣੀ ਝੋਟੀ ਆ ਨਾ। ਹੂੰ ਹੂੰ।
ਤੇ ਤੂੰ ਮੈਨੂੰ ਪੁੱਛ ਵੀ ਹਰਿਆਣਾ ਕਿੱਥੋਂ ਆਈ ਹੈ।
ਕਿੱਥੋਂ ਆਈ ਇਹ?
ਉਹ ਭੱਲੇ ਵਾਲੀ ਗੱਲ ਵੀ ਹਰਿਆਣਾ ਵੜਦਿਆਂ ਹੀ ਖੱਬੇ ਹੱਥ ਮੁੜ ਕੇ ਪਹਿਲੀ ਗਲੀ ਛੱਡ ਕੇ ਦੂਜੀ ਗਲੀ ਘਰ ਇਹਨਾਂ ਦਾ ਕੰਮ ਤੇ ਆਹ ਚੱਲਣ ਡਿਆ ਵਾ।
ਹਾਂ, ਹਰਿਆਣਾ ਆਈ ਆ।
ਹਰਿਆਣਿਓਂ ਆਈਆਂ ਜੀ। ਜਿਹੜੀ ਕਾਲੀ ਮੱਝ ਆ ਜਾਂ ਕੁੰਡੀ ਆ, ਉਹ ਹਰਿਆਣੇ ਦੀ।
ਹੂੰ ਹੂੰ।
ਜਿਹਦਾ ਮੱਥਾ ਚਿੱਟਾ ਉਹ ਪਾਕਿਸਤਾਨ ਦੇ ਤਾਰਾਂ ਤੋਂ ਲਾਗੋਂ ਲਿਆਂਦੀ, ਐ ਬਿਲਕੁਲ ਕੰਢੇ ਤੇ।
ਅੱਗੇ ਕੰਡੇ ਕੰਡੇ ਦੇ।
ਇਹ ਮਹੀਂ ਦਾ ਤੇ ਸਾਰਾ ਪਰਿਵਾਰ ਬਾਕੀ ਉੱਧਰ ਹੀ ਆ। ਇਹ ਉਹ ਗਦਰ ਫਿਲਮ ਦੀ ਸਕੀਨਾ ਵਾਂਗੂ ਕੱਲੀ ਇੱਥੇ ਰਹਿ ਗਈ ਆ, ਬਾਕੀ ਸਾਰੇ ਭੈਣ ਭਰਾ ਇਹਦੇ ਉੱਥੇ ਆ, ਹਨਾ।
ਆਹੋ, ਸਹੀ ਗੱਲ ਹੈ ਜੀ।
ਉਹ ਤੇ ਸਮਝ ਲਾ ਵੀ ਪਾਕਿਸਤਾਨ 'ਚ ਹੀ ਇਹਦਾ ਸਾਰਾ ਹੀ ਚਾਚੇ ਤਾਏ ਮਾਮੇ ਮਾਸੀਆਂ ਉੱਥੇ ਹੀ ਆ, ਇਹ ਕੱਲੀ ਇੱਥੇ ਰਹਿ ਗਈ, ਹਨਾ।
ਉਹ ਉਧਰ ਹੀ ਆ, ਉਧਰ ਸਾਰਾ
ਉਹਨਾਂ ਕੋਲ ਉਹ ਰਵਾ ਤੁਰਿਆ ਹੁੰਦਾ, ਤਾਰਾਂ ਤੋਂ ਲਿਆਂਦੀ।
ਧਾਰਾਂ ਲੈ ਕੇ ਆਂਦੀ।
ਤੇ ਜਿਹਦਾ ਸਿੰਗ ਮਾੜਾ ਜਿਹਾ ਖੁੱਲਾ ਵਾ, ਉਹ ਰਾਜਸਥਾਨੋਂ ਆਈ ਆ।
ਹੂੰ। ਰਾਤ
ਕੰਮ ਆ ਚੱਲਣ ਡਿਆ। ਤੇ ਜਿਹਦੇ ਹੋਰ ਬੇਢਵੇ ਜਿਹੇ ਅੜੇ ਆ, ਹੁਣ ਉਹ ਜਾਫਰਬਾਦੀ ਵੀ ਆ ਗਈ।
ਤੇ ਪਰਮਾਤਮਾ ਵੀ ਹੈਗੀ।
ਉਹਨੂੰ ਜਾਫਰਬਾਦੀ ਕਹਿਣ ਡਏ ਪਏ ਆ। ਜਾਫਰਬਾਦੀ ਨਸਲ ਹੋਰ ਹੁੰਦੀ ਆ। ਚਲੋ ਜਿਹਦਾ ਸਿੰਗ ਗਲਤ ਮਲਤ ਆ, ਉਹਨੂੰ ਹੁਣ ਜਾਫਰਬਾਦੀ ਕਹਿਣ ਡਏ ਪਏ ਆ। ਗੱਲ ਆ ਵੀ ਖੋਤੇ ਨੂੰ ਘੋੜਾ ਦੱਸ ਕੇ ਵੇਚਣ ਡਏ ਲੋਕ।
ਹੂੰ। ਐ ਐ
ਚਲੋ ਸਪਲਾਈ ਚਾਹੀਦੀ ਬਣਦੀ, ਜਿੰਨੀ ਕੁ ਬਣਦੀ ਉਨੀ ਕੁ ਮਾਰਨੀ ਚਾਹੀਦੀ ਆ, ਵਪਾਰ ਆ।
ਬਿਲਕੁਲ ਜੀ। ਹੂੰ।
ਡੰਗਰ ਦੀ ਸਿਫਤ ਕਰੋ ਉਸ ਹਿਸਾਬ ਨਾਲ ਜਿੰਨੇ ਕੁ ਉਹਦੇ ਗੁਣ ਹੈਗੇ ਆ।
ਬਿਲਕੁਲ ਜੀ।
ਹੁਣ ਤੇ ਉਹ ਕੰਮ ਬਣਿਆ ਵੀ ਆਹ ਵੇਖ, ਇੱਧਰ ਵੇਖ, ਇਹਦੀ ਪੂਛ ਵੀ ਹਿਲਦੀ ਹੋਊ ਸੰਦੀਪ ਸਿਆਂ। ਜਿਹਦੀ ਪੂਛ ਹਿਲਦੀ ਹੋਵੇ ਨਾ, ਉਹ ਦੁੱਧ ਬੜਾ ਦਿੰਦੀ ਆ। ਆਹ ਕੰਮ ਬਣਿਆ। ਆਹ ਵੇਖ, ਤਿੰਨ ਹੈਗੇ ਆ, ਤਿੰਨਾਂ ਵਾਲੀ ਕਰਮਾਂ ਵਾਲੀ ਹੁੰਦੀ ਆ। ਕੰਮ ਉਹ ਚੱਲਣ ਡਿਆ ਨਾ ਹੁਣ।
ਬਿਲਕੁਲ ਜੀ।
ਦੁੱਲੜ ਮਹੀਂ ਕਰਮਾਂ ਵਾਲੀ ਸੁਣੀ, ਦੁੱਲੜ ਮੱਝ ਹੁੰਦੀ ਕਰਮ ਆਂਦੇ ਹੁੰਦੇ ਕਰਮਾਂ ਵਾਲੀ।
ਨਾੜਾ ਵੀ ਨਾਲ ਚੱਲਣ ਵੀ ਆਉਂਦੀ।
ਤੇ ਹੁਣ ਤੇ ਇੱਕ ਦਿਨ ਇੱਕ ਪੰਜ ਥਣੀ ਨੂੰ ਆਖਣ ਡਿਆ, ਇਹ ਵੀ ਬੜੇ ਕਰਮਾਂ ਵਾਲੀ ਹੁੰਦੀ, ਲੱਭਦੀ ਨਹੀਂ ਆ ਪੰਜਾਂ ਥਣਾਂ ਵਾਲੀ। ਮੈਂ ਕਿਹਾ ਦੁੱਲੜ ਤੇ ਸੁਣੀ, ਮੱਝਾਂ ਦੇ ਵਿੱਚੋਂ ਬੰਦੇ ਦਾ ਮੁਕੱਦਰ ਵੀ ਦੱਸ ਦਿੰਦੇ ਆ ਵੀ ਇਹ ਗਾਂ ਤੁਹਾਡੇ ਮੁਕੱਦਰ ਆਸਤੇ ਚੰਗੀ, ਹਨਾ, ਵੀ ਬੜੀ ਚੰਗੀ।
ਬਿਲਕੁਲ ਬਿਲਕੁਲ ਜੀ। ਐ ਹੀ ਹੈ ਜੀ।
ਸੂਣ ਵਾਲੀਆਂ ਮਈਆਂ ਦੀਆਂ ਫੈਂਟਾਂ ਦੱਸੀ ਜਾਂਦੇ ਆ, ਇਹਦੀ 8 ਫੈਂਟ ਆਊਗੀ ਸੂਣ ਤੋਂ ਬਾਅਦ ਦਾ। ਮੰਡੀ ਚੋਂ ਤੇ ਮਾਲ ਆਉਣ ਡਿਆ ਜਾਂ ਚੱਲ ਘਰੋਂ ਵੀ ਆਉਣ ਡਿਆ ਹੋਊਗਾ। ਹੁਣ ਸਾਡੇ ਡੰਗਰ ਦੀ ਤੇ ਚਲੋ ਜਿਹੜਾ ਡੰਗਰ ਘਰ ਚੋਂ ਨੇ ਉਹ ਤੇ ਆਪਾਂ ਫੈਂਟ ਦੱਸ ਸਕਦੇ ਹਾਂ, ਹਨਾ।
ਹਾਂਜੀ ਹਾਂਜੀ
ਸਿਆਣੇ ਬਿਆਣੇ ਲੋਕ ਪਤਾ ਨਹੀਂ ਕੀ ਚੱਲਣ ਡਿਆ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਬਾਕੀ ਚਲੋ ਛਿੱਤਰ ਨਾਲ ਸਾਹ ਵੱਜਣ ਡਿਆ, ਮਾਰੀ ਜਾਂਦੇ, ਠੀਕ ਹੈ ਕੰਮ। ਤੇ ਝੋਟੀ ਹੈਗਾ ਦੂਜਾ ਸੂਆ, ਪਤਲੀ ਚਮੜੀ ਏ।
ਹਾਂਜੀ।
ਹੁਣ ਜੇ ਮੈਂ ਵੀ ਜ਼ਿਆਦੀਆਂ ਸਿਫਤਾਂ ਕੀਤੀਆਂ ਤੇ ਲੋਕਾਂ ਨੇ ਮੈਨੂੰ ਕਹਿਣਾ ਵੀ ਦੂਜਿਆਂ ਨੂੰ ਤੇ ਗੱਲਾਂ ਕਰਦਾ ਤੇ ਆਪ ਸਾਰੀ ਚੰਗੀ ਆ।
ਠੀਕ ਆ। ਹਾਂਜੀ।
ਦੁੱਧ 13 ਲੀਟਰ ਤੋਰ ਭਾਊ। ਆਹ ਬੱਚਾ ਜੇ ਸੂਈ ਨੂੰ ਅੱਜ ਚੌਥਾ ਦਿਨ ਹੋਇਆ।
ਤੋਰੋ ਤੋਰੋ ਜੀ। ਕਟਾ ਜੀ, ਕਟਾ।
ਹਾਂਜੀ, ਕੱਟਾ ਮਗਰ ਚਵਾਈ ਚੰਗੀ ਆ, ਦੁੱਧ 2 ਲੀਟਰ ਵੱਧ ਜੂਗੀ।
ਠੀਕ ਆ।
ਇੱਕ ਤੇ ਪੱਠੇ ਨਹੀਂ, ਇੱਕ ਤੁਹਾਨੂੰ ਪਤਾ ਹੀ ਹੈ ਗਰਮੀ ਬੜੀ ਆ ਇਹਨਾਂ ਦਿਨਾਂ ਦੇ ਵਿੱਚ ਨਾ, ਥੋੜਾ ਗਰਮੀ ਗੁਰਮੀ ਦਾ ਕੰਮ ਜ਼ਿਆਦਾ ਆ।
ਗਰਮੀ ਬਹੁਤ ਆ ਬਾਈ ਜੀ। ਬਿਲਕੁਲ ਬਿਲਕੁਲ ਜੀ, ਗਰਮੀ ਬਹੁਤ ਆ। ਆ ਜਾਓ।
ਤੇ ਚਲੋ 13 ਹੋਣਾ ਹੈਗਾ ਦੁੱਧ।
ਹੈਗਾ ਜੀ, ਠੀਕ ਹੈ।
ਹਾਂ, 13 ਲੀਟਰ ਦੁੱਧ ਹੈਗਾ।
ਲਓ ਜੀ, ਵਿਖਾ ਦਿਓ ਕਰਾਂ ਦੀ ਕੁਆਲਿਟੀ ਹੈ ਪੂਰੀ ਮੈਂ ਦੇ।
ਤੇ ਦੁੱਧ ਚਲੋ ਹਾਂ, ਕੁਆਲਿਟੀ ਚੰਗੀ ਆ, ਸੋਹਣ ਸਨੱਖ ਪੂਰਾ।
ਹਾਂ
ਜੇ ਇਹਦੇ ਗਲ ਨੋਟਾਂ ਦਾ ਹਾਰ ਹੂਰ ਪਾਇਆ, ਮੈਂ ਮਾਤੜ ਬੰਦਾ, ਮੇਰੇ ਕੋਲ ਪੈਂਦਾ ਨਹੀਂ ਆ। ਤੇ ਜੇ ਕਿਤੇ ਹਾਰ ਪਾਇਆ ਹੋਵੇ ਨਾ ਇਹਦੇ ਗਾੜੀ ਤੇ, ਸਿੰਗਲ ਹੱਡੀ ਸਿੰਘ ਆ ਇਹਦਾ ਜਿੱਤਾ ਜੀ, ਸਿੰਗਲ ਹੱਡੀ ਵੇਖੋ।
ਬਿਲਕੁਲ, ਨਾਲੇ ਸਿੰਗਲ ਹੱਡੀ ਆ ਗਈ ਜੀ, ਸਿੰਗਲ ਹੱਡੀ ਆ ਗਈ ਆ।
ਹਾਂ,
ਥਣ ਵੀ ਨਾਲੇ ਸੁੰਬਾ ਹੀ ਲੱਗਾ।
ਜਿਹੜੀ ਚੀਜ਼ ਚੰਗੀ ਸਾਰੀ ਉਹ ਆਪਣੀ ਮੱਝ ਨੂੰ ਲੱਗ ਗਈ ਹੈਗੀ, ਹੋਰ ਨਹੀਂ ਕਿਸੇ ਨੂੰ ਲੱਗ।
ਬਿਲਕੁਲ ਜੀ। ਆਓ ਜੀ ਆਓ, ਸਾਹਮਣੇ ਨੇੜੇ ਹੋ ਕੇ ਵਿਖਾ ਦੇ ਕਰਾਂ ਚੱਡਾ ਚੁੱਡਾ ਕਰਾ।
ਨਾੜਾਂ ਨੂੜਾਂ ਹੈਗੀਆਂ ਚੰਗੀਆਂ ਚੰਗੀਆਂ ਵਾ।
ਨਾੜਾ ਨੂੜਾ ਪੂਰੇ ਚੱਡੇ ਦੀ।
ਤੇ ਡੰਗਰ ਜਿਹੜਾ 12-13 ਲੀਟਰ ਆ ਨਾ, ਹਰ ਇੱਕ ਮੱਝ ਨੂੰ ਦੁੱਧ ਦਿੰਦੀ, ਕੁਆਲਿਟੀ ਵਾਲੀ ਦਿੰਦੀ ਆ।
ਹਾਂਜੀ ਹਾਂਜੀ
12-13 ਲੀਟਰ ਦੁੱਧ ਬੜਾ ਹੁੰਦਾ ਜੀ, ਨਾਲੇ ਆ ਦਿਨਾਂ ਦੇ ਵਿੱਚ, ਤੇ ਨਾਲੇ ਤਾਜੀ ਅਜੇ ਸੂਈ ਆ ਅਜੇ ਸਾਰੇ ਪੰਜ ਚਾਰ।
ਬਿਲਕੁਲ ਜੀ, ਤਾਜੀ ਸਹੀ ਸਹੀ ਗੱਲ ਹੈ ਬਾਈ ਜੀ।
ਤੇ ਵੇਖੋ ਜੀ ਜੂ ਐ ਮਹੀਂ ਨਾਲ ਝੋਟੀ ਕੱਲ ਅਜੇ ਲਿਆਂਦੀ ਆ ਤੇ ਫੇਰ ਵੀ ਰੱਜੀ ਪਈ ਏ, ਐ ਪੂਰਾ ਚਿੱਤ ਲਾਇਆ ਇਹਨੇ, ਤੇ ਜਿੱਥੇ ਵੀ ਗਈ ਲਾਊਗੀ, ਇਹੋ ਜੀ ਗੱਲ ਕੋਈ ਨਹੀਂ ਗੀ।
ਹੂੰ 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 ਨਹੀਂ ਠੀਕ ਹੈ, ਇਹ ਚੰਗੀ ਹੈ ਮੈਂ ਜੀ।
ਹਾਂ, ਬੜੀ ਸੋਹਣੀ ਹੈ, ਐ ਲਸੂ ਲਸੂ ਕਰਦੀ ਆ। ਤੇ ਜੇ ਕਹਿ ਵੀ ਦਈਏ ਵੀ ਹਰਿਆਣੇ ਦੀ ਆ ਜਾਂ ਫਰੀਦਕੋਟ ਦੀ ਆ ਜਾਂ ਮੁਕਤਸਰ ਦੀ, ਤੇ ਕਹਿੰਦਾ ਮਨਾ ਨਾ, ਮੈਨੂੰ ਨਹੀਂ ਪਤਾ ਕਿੱਧਰ ਦੀ ਆ, ਪਰ ਝੋਟੀ ਚੰਗੀ ਆ, ਠੀਕ ਨਹੀਂ ਗੱਲ। ਤੇ ਇਹ ਸੰਦੀਪ ਸਿੰਘ ਇਹ ਬਾਜ਼ਾਰ ਦੇ ਹਿਸਾਬ ਨਾਲ ਤੇ ਚਲੋ ਜੋ ਮਰਜ਼ੀ ਕਰੀ ਜਾਈਏ, 1.25 ਲੱਖ ਦੀ ਝੋਟੀ ਦੇ ਦਾਂਗੇ, 1.25 ਦੀ, ਉਹ ਚੋਂ 2000 ਛੋਟ ਕਰ ਦਾਂਗੇ, 1.23 ਦੀ, ਠੀਕ ਹੈ ਨਾ।
1.25 ਲੱਖ। ਚਲੋ ਇੱਕ ਦੇ ਵੀ ਠੀਕ ਹੈ, ਠੀਕ ਹੈ,
ਫਿਰ ਵੀ ਆਏ ਗਏ ਦਾ ਮਾਣ ਕਰੀਦਾ ਵੀ ਆ ਤੇ ਕਰਾਂਗੇ ਵੀ, ਐਵੇਂ ਨਿੱਕੀ ਜੀ ਗੱਲ ਤੋਂ ਨਹੀਂ ਕਿਸੇ ਨੂੰ ਮੋੜੀਦਾ।
ਹਾਂ ਕਰਾਂਗੇ ਬਿਲਕੁਲ। ਨਹੀਂ ਠੀਕ ਹੈ, ਠੀਕ
ਬੰਦਾ ਆ ਜਾਵੇ ਸਹੀ, ਤਸੱਲੀ ਕਰੇ, ਇੱਥੇ ਚਾਹ ਪਾਣੀ ਪੀਵਾਂਗੇ, ਬੈਠਿਆਂ ਬੈਠਿਆਂ ਸਾਂਝ ਵੱਧ ਜਾਂਦੀ ਆ, ਫਿਰ ਤਾਂ ਹੋਰ ਹੋਰ ਲੱਸਾਂ ਹੋ ਜਾਂਦੀਆਂ।
ਹਾਂਜੀ। ਆ ਬਿਲਕੁਲ ਜੀ, ਬਿਲਕੁਲ। ਬੈਠੇ ਆ ਜਾਓ।
ਹਾਂ ਚਲੋ,
ਨੀਲੀ।
ਆ ਗਈ ਜੀ ਨੀਲੀ ਦੀ।
ਹੂੰ
ਚਲੋ ਜੇ ਮੈਂ ਹੁਣ ਕਹੀ ਜਾਵਾਂ ਵੀ ਮਤਲਬ ਪਿਓਰ ਨੀਲੀ ਦੀ ਨਹੀਂ ਏ, ਐਵੇਂ ਆਪਾਂ ਗੁੰਮਰਾਹ ਨਹੀਂ ਕਰਨਾ, ਇਹਨੇ ਉਦਾਂ ਵਿਕ ਜਾਣਾ, ਗ੍ਰੇਡਡ ਕਿਆ ਵਿਕ ਜਾਣਾ, ਠੀਕ ਹੈ ਨਾ।
ਨਹੀਂ ਨਹੀਂ ਨਹੀਂ, ਸਹੀ ਗੱਲ ਹੈ ਜੀ, ਵੇਖ ਜਾਣੇ ਜੀ।
ਬਾਕੀ ਸਾਰੀ ਨੀਲੀ ਆ, ਅੱਖ ਦੇ ਵਿੱਚੋਂ ਜੇ ਮਾਨਕੀ ਅੱਖ ਚਾਹੀਦੀ ਆ ਨੀਲੀ ਦੀ, ਉਹ ਮੈਂ ਹਰ ਵਾਰੀ ਕਹਿਣਾ ਵੀ ਨੀਲੀ ਦੀ ਅੱਖ ਮਾਨਕੀ ਚਾਹੀਦੀ ਆ।
ਹੂੰ ਮਾਨ ਕਿਉਂ ਬਿਲਕੁਲ ਥੋੜੇ ਨਿਸ਼ਾਨ ਹੈਗੇ ਜੀ।
ਤੇ ਇਹਦੀ ਥੋੜੀ ਅੱਖ ਦੇ ਵਿੱਚ ਨਿਸ਼ਾਨ ਹੈਗੇ ਆ, ਪਰ ਇਹ ਆ ਵੀ ਬਾਕੀ ਸਾਰੇ ਨਿਸ਼ਾਨੀਆਂ ਹੈਗੀਆਂ, ਅੱਖਾਂ ਦੇ ਉੱਤੋਂ ਥੋੜੀ ਜਿਹੀ ਘੱਟ ਆ।
ਹਾਂ
ਚਲੋ ਫੇਰ ਵੀ ਉਸ ਹਿਸਾਬ ਨਾਲ ਜਿੱਦਾਂ ਜੇ ਪਰਸੈਂਟੇਜ ਦਾ ਕੰਮ ਕਰੀਏ, ਲੋਕੀ ਅੱਜ ਕੱਲ੍ਹ ਪਰਸੈਂਟ ਪਰਸੈਂਟ ਕਰਦੇ ਆ, 80-90%।
ਹਾਂਜੀ ਬਿਲਕੁਲ ਬਿਲਕੁਲ। ਤੇ ਖੋਲੋ ਬਾਈ ਜੀ ਇਹ ਵੀ ਖੋਲ।
ਕੀ ਹਾਲ ਜੀ?
ਹਾਂਜੀ ਖੋਲੋ
ਹਾਂ ਖੋਲੀ ਵੀਰ,
ਘਰ ਉਹ ਪਰਲੇ ਬੂਹੇ ਆ ਜਾ।
ਉਧਰ ਮਿਲ ਲਓ ਘਰੇ।
ਦੁੱਧ ਬਾਈ ਜੀ ਸਹੀ
ਹਾਂਜੀ, ਇਹ ਆ ਵੇਖੋ ਨਾੜੂ ਸ਼ਾਇਦ ਨਾਲ ਹੀ ਹੋਣਾ ਇਹਦਾ ਬੱਚੇ ਦਾ। ਅੱਜ ਚੌਥਾ ਕੁ ਦਿਨ ਆ, ਇਹਦੇ ਥੱਲੇ 10 ਲੀਟਰ ਦੁੱਧ ਆ।
ਚੌਥਾ ਦਿਨ ਆ, 10 ਕਿਲੋ ਹੈਗਾ। ਠੀਕ ਹੈ।
ਹਾਂਜੀ, ਦੁੱਧ ਕਰ ਜੂਗੀ 12 ਕਰ ਜੇ 13 ਕਰ ਜੇ। ਦੁੱਧ ਵੇਖੋ ਤੁਸੀਂ, ਚੱਡਾ ਚੁੱਡਾ ਕਿੱਡਾ ਸੋਹਣਾ, ਤੇ ਚਵਾਈ ਬੜੀ ਨਰਮ ਐ, ਪੋਲੀ ਵਧੀਆ ਚਵਾਈ।
ਅੱਛਾ ਜੀ, ਲਓ ਵੇਖ ਬਿਲਕੁਲ।
ਮੈਂ ਬੱਚੇ ਗਾੜੀ ਬੱਧੇ ਇਸੇ ਕਰਕੇ, ਤਾਜ਼ੀਆਂ ਮੱਝਾਂ ਸਾਰੀਆਂ।
ਲਓ ਜੀ, ਭਾਰੀ ਵਜਨਦਾਰ ਪੂਰੀ ਮੱਝ ਨਾਲ।
ਹਾਂ, ਪੂਰਾ ਚੌੜੀ ਚਾੜੀ ਆ, ਚਾਰੂ ਬੜੀ ਆ, ਐ ਪੂਰੀ ਆ, ਵੇਖੋ ਫਿੱਟੀ ਪਈ,
ਹਾਂ ਨਹੀਂ ਠੀਕ ਹੈ।
ਵੇਖੋ ਮਗਰੋਂ ਐ ਪੰਡਾਂ ਪਾਈ ਫਿਰਦੀ ਥੱਲੇ ਦੀਆਂ।
ਬਾਈ ਪੂਰੀ ਝੋਟੀ ਸੋਹਣੀ ਆ।
ਹਾਂਜੀ, ਝੋਟੀ ਬਹੁਤ ਸੋਹਣੀ। ਸਾਰੀਆਂ ਨਿਸ਼ਾਨੀਆਂ, ਚੱਡੇ ਦੇ ਨਿਸ਼ਾਨ ਵੀ ਹੈਗੇ ਆ, ਬਸ ਉਹ ਅੱਖਾਂ ਦਾ ਨਿਸ਼ਾਨ ਹੈਗਾ ਜ਼ਰੂਰ ਆ, ਪਰ ਘੱਟ ਆ।
ਹਾਂਜੀ ਹਾਂਜੀ
ਪਤਾ ਕੀ ਆ, ਆਪਾਂ ਲੋਕਾਂ ਨੂੰ ਆਨੇ ਆ ਤੇ ਜੇ ਅਸੀਂ ਡੈ ਪਏ ਗਲਤ ਗਾਈਡ ਕਰਨ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ। ਨਹੀਂ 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 ਨਹੀਂ, ਬਿਲਕੁਲ ਜੀ।
ਨਿਸ਼ਾਨ ਵੇਖ ਲਓ, ਚੱਡੇ ਦੇ ਵੀ ਦੋਹੀਂ ਬੰਨੇ ਹੈਗੇ ਆ, ਲੱਤਾਂ ਪੂਛ ਪੂਰੀ ਵਧੀਆ ਵਾ।
ਨਹੀਂ ਨਹੀਂ। ਹੂੰ।
ਸਿਰਫ ਇਹ ਆ ਵੀ ਅੱਖਾਂ ਹੈਗੀਆਂ ਹੈ ਆ ਬਿੱਲੀਆਂ, ਪਰ ਜਿੰਨੀਆਂ ਨੀਲੀ ਰਾਵੀ ਦੇ ਵਿੱਚ ਮਾਰਕਿੰਗ ਜਿੰਨੀ ਚਾਹੀਦੀ ਨਾ ਅੱਖਾਂ ਦੀ, ਓਨੀ ਨਹੀਂ ਹੈਗੀ, ਠੀਕ ਆ।
ਹਾਂਜੀ, ਚਾਹੀਦੀ ਉਹ ਹੈ ਨਹੀਂ ਨਾ ਜੀ। ਹੂੰ
ਤੇ ਉਸ ਹਿਸਾਬ ਨਾਲ ਇਹਦਾ ਸੰਦੀਪ ਮੁੱਲ, ਚਲੋ ਜੇ ਅੱਖਾਂ ਉੱਖਾਂ ਨੀਲੀਆਂ ਹੁੰਦੀਆਂ ਫਿਰ ਤੇ ਆਪਾਂ ਵੀ ਕਹਿਣਾ ਸੀ ਪਿਓਰ ਨੀਲੀ ਆ, ਫਿਰ ਤੇ ਕੰਮ ਜਿੱਥੇ ਮਰਜ਼ੀ ਲੈ ਜਾਣਾ ਸੀ।
ਹੂੰ।
ਤੇ ਇਹ ਦਵਾਂਗੇ ਜੀ 1,20,000 ਦੀ ਝੋਟੀ।
1 ਲੱਖ ਵੀਹ,
ਹਾਂਜੀ, 2000 ਲੈਸ ਕਰ ਦਾਂਗੇ, 18 ਦੀ, ਹੋਰ ਵੀ ਕਰ ਦਾਂਗੇ।
ਇੱਕ 18 ਦੀ।
ਹਾਂ, ਚੰਗੀ ਕਰ ਦਾਂਗੇ, ਫੋਨ ਕਰੋ ਸਹੀ ਡੰਗਰ ਦੇ ਹਾਂ ਪੱਕੇ ਨਹੀਂ ਆ, ਕਰ ਹੀ ਦਈਦਾ 19 21 ਉੱਥੇ ਕੀ, ਕੋਈ ਹਜ਼ਾਰ ਇੱਧਰ ਹੋ ਗਿਆ, ਕੋਈ ਉੱਧਰ ਹੋ ਗਿਆ।
ਚਲੋ ਹੋਰ ਵੀ ਹੋ ਜੂ ਮੌਕੇ ਤੇ, ਖੁੱਲੇ ਆ। ਬਿਲਕੁਲ ਪੱਕੇ ਕੰਮ ਨਹੀਂ ਗੇ ਹਨਾ ਜੀ। ਹਾਂ ਬਸ ਬਸ। ਲਓ
ਤੇ ਆਹ ਵੇ ਸੰਦੀਪ ਕਿੱਡੀ ਮੱਝ ਆ, ਮਤਲਬ ਚਲੋ ਹੈ ਮੱਝ ਇੱਧਰੋਂ ਲਈ ਆ, ਮਹੀਂ ਬੰਦਿਆਂ ਨੇ ਪਹਿਲੇ ਸੂਏ ਉਧਰੋਂ ਲਿਆਂਦੀ, ਹਰਿਆਣਾ ਹਰਿਆਣਾ ਕਰਦੀ ਫਿਰਦੀ ਹੈ ਮੱਝ।
ਇੱਧਰ ਲਈ ਹੈ ਜੀ, ਇੱਧਰ ਹੀ। ਹੂੰ। ਨਹੀਂ ਚੰਗੀ ਮੈਂ।
ਵੇਖੋ ਇਹਦਾ ਚੱਡਾ ਚੱਡਾ ਮੱਝ ਦਾ ਤੇ ਚੱਡਾ ਚਗਾਠਾ ਮਹੀਂ, ਤੇ ਲਾਗੇ ਬੰਨੇ ਇੱਥੋਂ ਲਈ ਆ।
ਹਾਂ ਵਾਹ। ਸੂਈ ਸੂਈ ਹੈ ਨਾ ਜੀ?
ਸੂਈ ਆ, ਸੂਈ ਨੂੰ ਅੱਜ ਇਹਨੂੰ ਹਫਤਾ ਹੋਇਆ।
ਹਾਂਜੀ। ਹੂੰ।
ਦੁੱਧ ਦੇ ਥੱਲੇ ਜਿਹੜਾ ਹੁਣ ਦੁੱਧ ਆ ਨਾ, ਉਹ ਹੋਊਗਾ 14 ਲੀਟਰ, ਠੀਕ ਆ।
ਅੱਛਾ ਜੀ, ਠੀਕ ਆ।
ਪਰ ਦੁੱਧ ਝੋਟੀ ਏ 17, 16, 17 ਲੀਟਰ ਕਰੂਗੀ।
ਕਰੋਗੇ।
ਤੀਜਾ ਸੂਆ ਵਾ, ਇੱਥੋਂ ਆਪਣੇ ਲਾਗੋਂ ਤਲਵੰਡੀ ਦਸੌਂਧਾ ਸਿੰਘ ਤੋਂ ਲਈ ਆ।
ਹਾਂਜੀ।
ਕਿੰਨੇ ਦੀ ਲਈ ਆ ਇਹ ਵੀ ਸਾਰੇ ਇਲਾਕੇ ਨੂੰ ਪਤਾ ਵਾ, ਤੇ ਕਿੰਨਾ ਇਹ ਦੁੱਧ ਦਿੰਦੀ ਆ ਉਹ ਵੀ ਲੋਕਾਂ ਨੂੰ ਪਤਾ ਸਾਰਿਆਂ ਨੂੰ।
ਹੂੰ। ਠੀਕ ਆ।
ਵੱਡੀ ਮਹੀਂ ਆ, ਸਾਰੇ ਵਪਾਰੀ ਪੂਰੀ ਲੰਘ ਗਏ ਸੀ ਤੇ ਗੱਲ ਉਹੀ ਵੀ ਮਨ ਨੂੰ ਲੱਗੀ ਤੇ ਮੈਂ ਕਿਹਾ ਲੈ ਲੈਣੀ ਆ, ਛੱਡਣੀ ਨਹੀਂ ਗੀ।
ਮੰਨ ਲਓ ਬਸ ਜੀ ਬਸ ਬਸ।
ਚਵਾਈ ਇਦਾਂ ਦੀ ਆ ਵੀ ਟੂਟੀ ਲਾਈ ਹੋਵੇ ਨਾ, ਉਹ ਬਾਲਟੀ ਲੇਟ ਭਰੂਗੀ ਤੇ ਇਹ ਪਹਿਲੋਂ ਭਰ ਜੂਗੀ।
ਅੱਛਾ,
ਐਡੀ ਐਡੀ ਮੋਟੀ ਧਾਰ ਆ ਤੇ ਐਂ ਹੀ ਆਉਂਦੀ ਭੋਲੀ।
ਠੀਕ ਆ।
ਦੋਵਾਂ ਮੱਝਾਂ ਜਿੱਡੀ ਮੱਝ ਆ, ਕਿਤੇ ਹੀ ਡੰਗਰ ਏਡਾ ਵੱਡਾ ਵੱਜਦਾ ਨਹੀਂ। ਤੇ ਅੱਜ ਕੱਲ੍ਹ ਜਿਹੜਾ ਹੁਣ ਮਾਹੌਲ ਆ ਨਾ, ਹੁਣ ਛੋਟੀਆਂ ਛੋਟੀਆਂ ਮਈਆਂ, ਚੰਗੀ ਮੱਝ ਵੱਡੀ ਲੱਭਦੀ ਨੀ ਗੀ, ਤੇ ਜੇ ਲੱਭੇ ਵੀ ਤੇ ਗੱਭਣਾਂ ਗੁੱਬਣਾ ਮਿਲਦੀਆਂ, ਸੂਈ ਮਹੀਂ ਨਹੀਂ।
ਬਿਲਕੁਲ ਬਿਲਕੁਲ। ਨਹੀਂ ਮੈਂ ਹਾਂਜੀ, ਨਹੀਂ ਲੱਭਦੀ ਵਧੀਆ।
ਖੋਲ ਵੀ ਬਾਕੀ ਸਾਰੀ ਕੁਆਲਿਟੀ ਵੇਖੋ, ਸਿੰਗ ਤੋਂ ਲੈ ਕੇ ਕੋਈ ਇਹਦੇ ਵਿੱਚ ਜੇ ਨਹੀਂ ਹੈਗੀ ਵੀ ਜੇ ਇਦਾਂ ਹੁੰਦੀ ਤੇ ਹਨਾ, ਇਹ ਸਾਰਾ ਹੀ ਕੁਝ ਆ, ਕਿਤੇ ਹੱਥ ਭਰਨ ਵਾਲੀ ਨਹੀਂ।
ਖੋਲੋ ਜੀ। ਹੂੰ। ਹਾਂ, ਸਾਰੀ ਸਾਰੀ ਚੰਗੀ ਹੈ ਜੀ, ਚੰਗੀ ਹੈ।
ਹਾਂਜੀ, ਸਾਰੀ ਐ ਚੱਡਾ ਚੰਗਾ ਵਾ, ਥਣ ਚੰਗਾ, ਕੱਦ ਤੇ ਬਹੁਤ ਜ਼ਿਆਦਾ ਵੱਡਾ ਨਾ, ਤੇ ਸਿੰਗ ਸੁੰਗ ਸਾਰਾ, ਤੇ ਤਾਜੀ ਸੂਈ ਆ।
ਨਹੀਂ ਠੀਕ ਹੈ ਮੈਂ ਤੋਰੋ ਜੀ।
ਹਾਂ ਤੋਰ ਵੀਰ,
ਲਓ ਜੀ ਦੇਖੋ।
ਆਮ ਮੱਝ ਨਹੀਂ ਜੇ ਇਹ, ਆਮ ਮੱਝ ਨਹੀਂ ਆ, ਇਹ ਖਾਸ ਮਹੀਂ ਆ ਵੀ ਆਮ ਮੱਝਾਂ ਨੂੰ ਇਹਦਾ ਵਜਨ ਹੀ ਡੇਢਾ ਹੋਊਗਾ।
ਹਾਂਜੀ। ਨਹੀਂ ਨਹੀਂ, ਖਾਸ ਮੈਂ ਲਓ,
ਵੇਖੋ ਹਾਂਜੀ,
ਮੈਂ ਬੜੀ ਜ਼ਬਰਦਸਤ ਹੈ ਜੀ। ਢੱਕ ਗਾਂ 19 ਦੇ ਗਾਂ ਨੂੰ 19 ਪਿਆ ਹੁਣ।
ਮੀਟਰ 1.5 ਮੀਟਰ ਚੌੜਾ ਚੱਡਾ ਇਹਦਾ ਜੀ।
ਬਿਲਕੁਲ।
ਐਨੂੰ ਕਰਦੇ, ਇਧਰੋਂ ਆ ਵੀਰ, ਆ ਵੇਖ ਇਧਰੋਂ ਨਾੜਾਂ ਨੂੜਾਂ ਆ ਵੇ, ਆ ਵੇ, ਐ
ਇੱਥੇ ਹੁਣ ਦਿਖਾ ਦੇ ਬਾਹਰ। ਹਾਂ, ਥੱਲੇ ਬਹਿ ਬਹਿ ਬਹਿ। ਹਾਂ,
ਪੂਰੀ ਕੁਆਲਿਟੀ ਵਾਲੀ ਮੱਝ ਆ ਇਹ।
ਕੁਆਲਿਟੀ ਕੁਆਲਿਟੀ।
ਹਾਂਜੀ, ਤੇ ਫਿਰ ਠੰਡੀ ਧੀਰੀ ਆ, ਇਹ ਨਹੀਂ ਆ ਵੀ ਐਵੇਂ ਲਸੂ ਲਸੂ ਕਦੀ ਗਾਂਹ ਕਦੀ ਪਿਛਾਂਹ, ਜਿੱਥੇ ਖਲੋ ਗਈ ਉੱਥੋਂ ਮੱਝ ਲੱਤ ਨਹੀਂ ਕਦੇ ਚੁੱਕਦੀ। ਥੋੜੇ ਪੱਠਿਆਂ ਪੁੱਠਿਆਂ ਦੀ ਕਮੀ ਆ, ਇੱਕ ਚਲੋ ਮੈਲਾ ਮੂਲਾ ਅਜੇ ਮਾਰਨਾ ਇਹਨੇ, ਇਹ ਮੱਝ ਚੱਲ ਜ਼ਿਆਦਾ ਨਹੀਂ ਨਾ।
ਬਿਲਕੁਲ ਜੀ, ਹਾਂਜੀ ਹਾਂ। ਸ਼ੰਭੂ, ਇਧਰ ਆ, ਇਧਰ ਹਾਂ, ਨਾੜਾ ਨੂੜਾ ਇਧਰ ਹਾਂ,
ਹਾਂ, ਹੁਣ ਦੁੱਧ 14 ਲੀਟਰ ਆ, 17 ਲੀਟਰ ਦੁੱਧ ਕਰ ਜੂਗੀ।
ਇੱਥੇ ਆ ਆ। ਨਹੀਂ, ਠੀਕ ਹੈ ਜੀ।
ਏਦਾਂ ਖਲੋਂਦਾ ਡੰਗਰ ਵੇਖ ਲਓ ਤੁਸੀਂ।
ਨਹੀਂ, ਬਿਲਕੁਲ ਭਾਰੀ ਹੈ ਮੱਝ ਫੁੱਲ।
ਹਾਂ, ਤੇ ਵੇਖ ਲਓ ਵੀ ਆ ਮੱਝ ਕਿੱਥੇ ਆਉਣ ਡਈ ਆ। ਆਮ ਮੱਝਾਂ ਮੇਰੇ ਘਰ 'ਚ ਏਡੀ ਮੱਝ ਕੋਈ ਨਹੀਂ, ਮੈਂ ਸਾਰੀਆਂ ਵੱਡੀਆਂ ਹੀ ਆ। ਬੇਸ਼ੱਕ ਤੁਸੀਂ ਦੂਰੋਂ ਕੈਮਰਾ ਮਾਰ ਕੇ ਵਿਖਾ ਦਿਓ ਵੀ ਆਹ ਮੱਝ 'ਚ ਇਹਦੇ 'ਚ ਕਿੱਡਾ ਫਰਕ ਹੈ, ਬਹੁਤ ਤਗੜੀ ਆ।
ਨਹੀਂ, ਫਰਕ ਬਹੁਤ ਫਰਕ ਬਾਈ ਜੀ। ਹਾਂ,
ਉਸ ਹਿਸਾਬ ਨਾਲ ਜੇ ਤੇ ਮੰਡੀਆਂ ਮੁੰਡੀਆਂ ਦੀ ਗੱਲ ਕਰੀਏ ਹਨਾ, ਤੇ ਜਾਂ ਜਿੱਦਾਂ ਵੀ ਜੇ ਹਰਿਆਣੇ ਇਹੋ ਜਿਹੀ ਮੱਝ ਬੰਦਾ ਹੁਣ ਜੇ ਲੈਣ ਜਾਵੇ ਨਾ, ਇਹੋ ਜਿਹੀਆਂ ਮੱਝਾਂ 2.5-3 ਲੱਖ ਤੋਂ ਘੱਟ ਨਹੀਂ ਆਉਂਦੀਆਂ, ਠੀਕ ਹੈ ਨਾ।
ਨਹੀਂ ਆਉਂਦੀ।
ਆਪਣੇ ਬੰਦੇ ਵੇਚਣ ਡਏ ਆ 3, 3.5, 3 ਲੱਖ ਦੀਆਂ ਵੱਡੀਆਂ ਮਈਆਂ ਵਿਕਣ ਡਈਆਂ।
ਬਿਲਕੁਲ ਜੀ, ਬਿਲਕੁਲ।
ਪਰ ਚਲੋ ਆਪਾਂ ਲਈ ਦਾ ਵੀ ਦੱਸ ਦਾਂਗੇ, ਜੇ ਕੋਈ ਇਹ ਨਾ ਆਖੇ ਵੀ ਸੰਧੂ ਨੇ ਪੈਸੇ ਜ਼ਿਆਦਾ ਮੰਗਦੇ ਜਾਂ ਕਿੱਦਾਂ, ਆਪਾਂ ਸਾਰਾ ਕੁਝ ਦੱਸ ਦਾਂਗੇ। ਫਿਰ ਤੁਸੀਂ ਆਪ ਹੀ ਹਿਸਾਬ ਲਾ ਲਿਓ ਵੀ ਇਹ 'ਚੋਂ ਬਚਣ ਬਚਾਉਣ ਵਾਲਾ ਕੀ ਆ।
ਹਾਂਜੀ।
ਸਿਰਫ ਇੱਕ ਨਾ ਇਹ ਰੀਝ ਹੀ ਪੂਰੀ ਕੀਤੀ ਆ ਵੀ ਲਿਆ ਕੇ ਵੇਚਣੀ ਆ ਮੱਝ ਹਨਾ। ਇਹ ਸੰਦੀਪ ਸਿੰਘ 1,60,000 ਦੀ ਮਿਲਣੀ ਆ।
1,60,000
ਹਾਂਜੀ, ਉਹ ਚੋਂ ਛੋੜ ਛਾੜ ਖੁੱਲੀ ਕਰ ਦਾਂਗੇ ਜਿੱਦਾਂ ਦਾ ਵੀ ਕੋਈ ਗਾਹਕ ਆਊਗਾ।
ਖੁੱਲੀ ਕਰ। ਬਿਲਕੁਲ।
ਦਊਂ ਮੱਝ ਚਵਾ ਕੇ, ਜੇ ਕਿਤੇ ਹਫਤਾ ਰਹਿ ਗਈ ਮੇਰੇ ਕੋਲ ਮੱਝ ਤੇ ਦੁੱਧ 16-17 ਲੀਟਰ ਕਰਕੇ ਦਊਂਗਾ, ਕਿਉਂਕਿ ਮੈਨੂੰ ਪਤਾ ਇਹਦਾ, ਉਹ ਬੰਦੇ ਵੀ ਦੱਸ ਵੀ ਦਊਂ ਜਿਹਨਾਂ ਕੋਲ ਲਈ ਆ, ਨਾਲ ਹੀ ਤਲਵੰਡੀ ਦਸੌਂਧਾ ਸਿੰਘ ਆ, ਤੇ ਉਹਨਾਂ ਨੂੰ ਪੁੱਛ ਲਿਓ ਜਾ ਕੇ ਉਹ ਦੁੱਧ ਕਿੰਨਾ ਕੱਢਦੀ ਰਹੀ ਹੈ। ਸਾਰੇ ਇਹਦੇ ਚ ਗੁਣ ਹੀ ਗੁਣ ਆ, ਔਗਣ ਕੋਈ ਨਹੀਂ।
ਗੋਲੀਆਂ, ਬਿਲਕੁਲ ਬਿਲਕੁਲ ਬਾਈ ਜੀ।
ਵੇਖੋ ਡੰਗਰ ਇੰਨੇ ਅੱਜ ਆਪਣੇ ਕੋਲ, ਤੇ ਇੱਕ ਵਾਰੀ ਮਾਰ ਦੋ ਕੈਮਰਾ, ਸੋਹਣੀਆਂ ਮੱਝਾਂ ਸਾਰੀਆਂ ਸੂਈਆਂ ਸਵਾਈਆਂ ਦੁੱਧ ਵਾਲੀਆਂ ਮੱਝਾਂ ਜੀ।
ਆ ਜੀ, ਤੁਹਾਨੂੰ ਦਿਖਾ ਦੇ ਕਰੀ ਫਿਰ। ਹਾਂ,
ਹਾਂ, ਪਤਾ ਸੰਦੀਪ ਕੀ ਆ, ਜੇ ਛੋਟੀਆਂ ਮੱਝਾਂ ਹੁੰਦੀਆਂ ਨਾ ਜਿਹੜੀਆਂ ਕਾਚਰਾਂ ਜੀਆਂ ਪਤਲੀਆਂ ਪਤਲੀਆਂ, ਉਹ ਕੈਮਰੇ 'ਚ ਕਈ ਵਾਰੀ ਵੱਡੀਆਂ ਲੱਗਦੀਆਂ, ਤੇ ਆਮ ਬੰਦਾ ਸੋਚਦਾ ਵਾ ਸ਼ਾਇਦ ਵੀ ਉਹ ਸਸਤੀਆਂ ਵਾ ਤੇ ਵੀ ਆਹ ਕਣੀ ਵੀ ਕਿੱਦਾਂ ਮਹਿੰਗੀ ਆ ਲਾ ਲਓ ਹਨਾ।
ਨਹੀਂ ਨਹੀਂ, ਪਤਾ ਹੈ ਭਾਜੀ। ਹਾਂਜੀ, ਹਾਂ ਹਾਂ,
ਦੂਜੀ ਗੱਲ, ਆਪਣੇ ਦੁੱਧ ਦਾ ਝੂਠ ਨਹੀਂ ਹੁੰਦਾ। ਹੁਣ ਇਹ ਮਹੀਂ ਦਾ ਜਿੱਡਾ ਚੱਡਾ ਨਾ, ਮੈਂ ਕਹਿ ਵੀ ਦੇਵਾਂ ਨਾ 13 ਲੀਟਰ 14 ਲੀਟਰ, ਇੱਥੇ ਹੋ ਸਕਦਾ ਕੋਈ ਆਵੇ, ਹੋ ਸਕਦਾ ਨਾ ਆਵੇ ਹਨਾ।
ਬਿਲਕੁਲ ਜੀ। ਨਾ ਆਵੇ।
ਇੱਕ ਵਾਰੀ ਕਿਸੇ ਦੇ ਘਰ ਚਲ ਗਈ, ਮੁੜ ਕੇ ਕਿਹੜੀ ਮੁੜਨੀ ਆ, ਰੋਂਦੇ ਹੀ ਆ ਕਈ ਤੇ ਨਾ ਕੋਈ ਮੋੜਦਾ ਹੀ ਆ ਮੁੜ ਕੇ।
ਨਹੀਂ, ਬਿਲਕੁਲ ਨਹੀਂ। ਆ ਰੋਂਦੇ, ਸਹੀ ਗੱਲ ਹੈ ਜੀ। ਹਾਂ,
ਤੇ ਝੂਠ ਮਾਰ ਕੇ ਡੰਗਰ ਨਹੀਂ ਗਾ ਵੇਚਣਾ, ਬਿਲਕੁਲ ਸੱਚਾਈ ਨਾਲ ਵੇਚਣਾ। ਹੁਣ ਤਾਜ਼ਾ ਬੱਚਾ ਅਜੇ 10 ਲੀਟਰ ਦੁੱਧ ਆ, ਦੁੱਧ ਚਲੋ ਹੋ ਸਕਦਾ 11 ਵੀ, ਪਰ ਆਪਾਂ 10 ਹੀ ਕਹਿਣ ਡਏ ਆ, ਠੀਕ ਆ ਨਾ।
ਨਾ, ਬਿਲਕੁਲ ਜੀ।
ਤੇ ਤਾਜ਼ੀ ਸੂਈ ਆ, 12-13 ਲੀਟਰ ਆਰਾਮ ਨਾਲ ਕਰ ਦੂਗੀ। ਪਿੰਡ ਹੈਗਾ ਆਪਣਾ ਜੇਠੂਵਾਲ, ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਫੋਨ ਨੰਬਰ 98148 98174।
78886 22956, ਇਹ ਚੀਜ਼ਾਂ ਤੇ ਤੂੰ ਲਿਖ ਹੀ ਦੇਣੀਆਂ ਹਨਾ। ਤੇ ਬਾਕੀ ਇਹ ਗੱਲ ਆ ਵੀ ਆ ਮੇਰਾ ਭਰਾ ਸੰਦੀਪ ਸੋਂ ਥੋੜਾ ਸਬਸਕ੍ਰਾਈਬਰਾਂ ਦੀ ਬ੍ਰੇਕ ਲੱਗੀ ਆ ਤੇ ਉਹ ਵੀ ਅੰਗੂਠਾ ਜਿਹਾ ਨੱਪੀ ਜਾਓ। ਗਾਂਹ ਜਿਹੜੇ ਭੈਣ ਭਰਾ ਹੋਰ ਵੀ ਆਪਣੇ ਨਾਲ ਬੰਦਿਆਂ ਦਾ ਸਰਕਲ ਬੜਿਆਂ ਦਾ ਹੁੰਦਾ, ਸਾਰਿਆਂ ਨੂੰ ਕਿਹਾ ਕਰੋ ਵੀ ਆ ਇਦਾਂ ਇੰਜ ਕਰਕੇ ਬਟਨ ਨੱਪਣਾ ਘੰਟੀ ਵਾਲਾ ਤੇ ਇੱਥੋਂ ਸਬਸਕ੍ਰਾਈਬ ਕਰਨਾ, ਠੀਕ ਹੈ ਨਾ ਗੱਲ?
ਹਾਂਜੀ, ਬਿਲਕੁਲ ਜੀ।
ਹਾਂ, ਤੇ ਮੇਰੇ ਭਰਾ ਦੀ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ। ਤੇ ਚਲੋ ਇਹਦੇ ਨਾਲ ਹੀ ਅਸੀਂ ਆ ਤੇ ਸਾਡੇ ਨਾਲ ਹੀ ਤੁਸੀਂ, ਹਨਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ।
ਤੇ ਬਾਕੀ ਡੰਗਰ ਤੇ ਅੱਗੇ ਵੀ ਵਿਕਦੇ, ਹੁਣ ਵੀ ਵਿਕਦੇ ਆ ਤੇ ਗਾਂਹ ਵੀ ਚਲੋ ਵਿਕੀ ਜਾਣੇ ਆ, ਜਦੋਂ ਧੰਦਾ ਹੀ ਇਹ ਕਰਨ ਡਏ ਆ। ਪਰ ਵੀਡੀਓ ਦੇ ਥਰੂ ਜਿਹੜੇ ਜਿਹੜੇ ਬੰਦਿਆਂ ਨਾਲ ਮੇਲ ਮਿਲਾਪ ਆਪਣਾ ਹੋ ਗਿਆ ਨਾ, ਬੜੇ ਬੜੇ ਇਹੋ ਜਿਹੇ ਚੰਗੇ ਬੰਦਿਆਂ ਨਾਲ ਆਪਣੀ ਜਿਹੜੀ ਕਿ ਨਹੀਂ ਜਾਣਕਾਰੀ ਆਪਣੀ ਵਧੀਆ, ਉਹ ਸਾਂਝ ਵਧੀਆ, ਠੀਕ ਹੈ ਨਾ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਹਾਂ, ਤੇ ਬਾਕੀ ਲੋਕਾਂ ਦੇ ਪੈਸੇ ਦੇਣੇ ਆ ਤੇ ਡੰਗਰ ਲੈਣਾ, ਤੇ ਅਸੀਂ ਵੀ ਪੈਸੇ ਲੈਣੇ ਡੰਗਰ ਦੇਣਾ। ਇਹ ਆ ਵੀ ਚੰਗੀ ਚੀਜ਼ ਦੇਵਾਂਗੇ, ਕੋਈ ਯਾਦ ਕਰੂਗਾ, ਹਨਾ।
ਬਸ ਜੀ ਬਸ।
ਇੰਨੀਆਂ ਹੀ ਬੇਨਤੀਆਂ ਵਾ। ਸਾਰੇ ਭੈਣ ਭਰਾ ਜਿਹੜੇ ਸਾਨੂੰ ਪਿਆਰ ਕਰਦੇ ਆ, ਬੜੇ ਸੋਹਣੇ ਮੇਰੇ ਕਮੈਂਟ ਕਰਦੇ ਲੋਕ ਐਵੇਂ।
ਹਾਂਜੀ।
ਮੈਂ ਆਖਾਂ ਮੈਂ ਉਹਨਾਂ ਦਾ ਦੇਣਦਾਰ ਆ, ਮਤਲਬ ਵੀ ਮੈਂ ਕੋਈ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਹਨਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰਾਂ। ਜਿੰਨੀਆਂ ਭੈਣਾਂ, ਵੀਰ, ਬਜ਼ੁਰਗ ਜਿਹੜੇ ਸਾਡੇ ਹਾਣੀ ਆ, ਉਹ ਵੇਖਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀਰ ਜੀ। ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ।